ਦੇਖੋ ਸੱਜਣੋ, ਇਹਨਾਂ ਦਾ ਇੰਨਾ ਆਪਸ ਵਿੱਚ ਡਿਫਰੈਂਸ ਆ। ਤੇ ਇੱਧਰ ਜੋ ਟਾਇਰ ਆਪਣਾ ਆ ਗਿਆ 18 ਦਾ, ਤੇ ਜੋ ਟਾਇਰ ਡਿਸਾਈਡ ਕੀਤੇ ਆ ਬਾਈ ਨੇ, ਇਹ ਆਪਣਾ ਹੈਗਾ ਪੱਕਾ ਟਾਇਰ BKT ਦਾ। ਲਓ ਚੱਕੋ ਸੱਜਣੋ, ਹੋ ਗਿਆ ਆਪਣੇ BKT ਦੇ ਟਾਇਰ ਫਿੱਟ। ਜੋ ਅੱਜ ਫਸਟ ਕੋਡ ਲੱਗ ਰਿਹਾ ਆਪਣਾ ਪੇਂਟ ਦਾ, ਬਾਕੀ ਫਿਨਿਸ਼ਿੰਗ ਕੋਡ। ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਵਧੀਆ ਵੀਡੀਓ ਵਿੱਚ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਆਓ ਗੱਲਬਾਤ ਕਰਦੇ ਹਾਂ ਅੱਜ ਆਪਾਂ ਜੋ ਆਪਣੇ ਕੋਲੇ ਨੋਇਡਾ ਤੋਂ ਟਰੈਕਟਰ ਤਿਆਰ ਹੋ ਰਿਹਾ sonalika. ਸੋ ਇਸ ਟਰੈਕਟਰ ਦੇ ਵਿੱਚ ਆਪਾਂ ਸਾਰੀ ਮੋਡੀਫਿਕੇਸ਼ਨ ਕਰਾਂਗੇ, ਇੰਜਨ, ਗੇਅਰ, ਪੰਪ ਵਗੈਰਾ ਦੀ, ਬਾਕੀ ਐਕਸਲ ਵਗੈਰਾ ਦੀ। ਇਹ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਆਪਾਂ ਇਸ ਨੂੰ paint job ਵੀ ਕਰਾਂਗੇ ਤੇ ਬਾਕੀ ਦੇਖਾਂਗੇ ਟਾਇਰ ਕਿਹੜੇ ਪਾਉਂਦੇ ਆਪਾਂ ਇਹਦੇ, ਅਗਲੇ ਜਾਂ ਪਿਛਲੇ। ਤੇ ਸਾਰੇ ਪਾਰਟ ਆਪਣੇ ਇਸ ਟਰੈਕਟਰ ਦੇ ਆਉਣਗੇ, ਜ਼ਰੂਰ ਦੇਖਣਾ, ਕਿਉਂਕਿ ਕੱਲ ਆਪਾਂ ਤੁਹਾਨੂੰ part 1 ਦਿਖਾਇਆ, ਅੱਜ ਤੁਹਾਡੇ ਨਾਲ part 2 ਬਣਾਵਾਂਗੇ ਇਸ ਟਰੈਕਟਰ ਦੇ ਉੱਪਰ ਹੀ। part 2 ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿਹੜਾ ਕਿਹੜਾ ਆਪਾਂ ਪਾਰਟ ਕਿੱਥੋਂ ਲੈ ਕੇ ਆਵਾਂਗੇ ਤੇ ਕਿਹੜਾ ਪਾਰਟ ਲੈ ਕੇ ਆਵਾਂਗੇ, ਡੈਮੇਜ ਕਿਹੜਾ ਹੋਇਆ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਰਾਤੀ ਆਪਾਂ ਇੰਨਾ ਕੁ ਸਮਾਨ ਆਪਾਂ ਵਾਸ਼ ਕਰਕੇ ਗਏ ਸੀਗੇ, ਆ ਚਿਣਿਆ ਪਿਆ ਆਪਣਾ, ਬਾਕੀ ਇੱਧਰ ਪਿਆਗਾ, ਬਾਕੀ ਦੂਜਾ ਪਾਰਟਸ ਆਪਣਾ ਸਾਰਾ ਵਾਸ਼ ਹੋਈ ਜਾਂਦਾ। ਆਹ ਸਾਰਾ ਸਮਾਨ ਆਪਾਂ ਚੈੱਕਅਪ ਕਰੀ ਜਾਂਦੇ ਇਹਦਾ, ਸਾਰਾ ਪਾਰਟ ਚੈੱਕ ਕਰਾਂਗੇ ਗੇਅਰ ਬਾਕਸ ਦਾ ਵੀ ਕੋਈ ਗਰਾਰੀ ਵਗੈਰਾ ਸਾਰੀ ਕੋਈ ਡੈਮੇਜ ਤਾਂ ਨਹੀਂ, ਸਾਰੀ ਹਾਂਡੀ ਵਗੈਰਾ ਦੀ ਚੈਕਿੰਗ ਕਰਾਂਗੇ, ਕੋਈ ਕਰੈਕਨੈਸ ਤਾਂ ਨਹੀਂ ਕਿਤੋਂ। ਬਾਕੀ ਪਿਨੀਅਨ ਦੀ ਵੀ ਚੈਕਿੰਗ ਕਰਾਂਗੇ, ਬੈਰਿੰਗ ਸ਼ੈਰਿੰਗ ਸਾਰੇ ਚੈੱਕ ਕਰਾਂਗੇ, ਸਟਾਰ ਵਗੈਰਾ। ਚਲੋ ਸਭ ਤੋਂ ਪਹਿਲਾਂ ਆਪਾਂ ਸਮਾਨ ਸਾਰਾ ਵਾਸ਼ ਕਰ ਦੇਣਾ ਜਲਦੀ ਜਲਦੀ ਜਿਹੜਾ ਰਹਿ ਗਿਆ ਬਾਕੀ ਦਾ। ਵਾਸ਼ ਕਰਨ ਤੋਂ ਬਾਅਦ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਅੱਜ ਜੋ ਵਰਕ ਕਰਾਂਗੇ ਅੱਜ ਦੇ ਦਿਨ ਦੇ ਵਿੱਚ ਤੇ ਉਹ ਸਾਰਾ ਇਸ ਪਾਰਟ ਦੇ ਵਿੱਚ ਪਾਵਾਂਗੇ। ਆਓ ਕਰਦੇ ਹਾਂ ਵਰਕ ਸਟਾਰਟ। ਚਲੋ ਜੋ ਆਪਾਂ ਅਲਾਇੰਸ ਕੰਪਨੀ ਦੇ ਤੇ BKT ਦੇ ਟਾਇਰ ਆਪਾਂ ਦੇਖਣ ਆਏ ਸੀਗੇ। BKT ਦੇ ਇਹਨਾਂ ਕੋਲ ਕੰਪਨੀ ਹੈ ਨਹੀਂ, ਬਾਕੀ ਅਲਾਇੰਸ ਕੰਪਨੀ ਦੇ ਆਪਾਂ ਦੇਖ ਰਹੇ ਹਾਂ, ਜੋ ਪੱਕੇ ਟਾਇਰ ਵੀ ਇਹਨਾਂ ਕੋਲ ਹੈਗੇ ਨੇ। ਚਲੋ ਬਾਕੀ ਦੇਖਦੇ ਹਾਂ। ਰੈਮ ਆਪਣੇ ਆ ਚੁੱਕੇ ਨੇ। ਚਲੋ ਇਹਨਾਂ ਦੇ ਉੱਪਰ ਆਪਾਂ 18 ਦੇ ਟਾਇਰ ਪਾਉਣੇ ਆ ਤੇ ਜੋ ਭਰਾ ਆਪਣਾ ਲੈਣ ਆਏ ਆ। ਸੋ ਆਪਾਂ ਕੋਟਕਪੂਰੇ ਪਹੁੰਚ ਗਏ ਸੀਗੇ। ਪਹਿਲਾਂ ਆਪਣਾ 16 4 28 ਦੇ ਟਾਇਰ ਮਿਲਦੇ ਸੀ, ਇੱਥੇ ਆਪਾਂ 16 4 30 ਦੇ ਟਾਇਰ ਦੇਖਣ ਆਏ ਆ। ਤੇ ਚਲੋ ਭਰਾ ਦੇ ਆਪਾਂ ਦੇਖਦੇ ਆ, ਉੱਪਰ ਪਏ ਨੇ। ਸੋ ਦੇਖਦੇ ਆ ਆਪਾਂ ਕਿਹੜੇ ਕਿਹੜੇ ਟਾਇਰ ਆਪਣੇ ਡਿਸਾਈਡ ਹੁੰਦੇ ਆ।
ਚਲੋ ਆਪਾਂ ਇਹਨਾਂ ਦੇ ਗਡਾਊਨ ਦੇ ਵਿੱਚ ਆ ਗਏ ਸੀ। ਕਿੱਧਰ ਉੱਠ ਗਿਆ ਭਾਈ, ਕਿੱਧਰ ਬੋਲਦਾ? ਅੱਛਾ ਇੱਧਰ। ਲਓ ਚੱਕੋ
ਇਹ 16 9 30 ਹੈ।
16 9 30, ਠੀਕ ਹੈ। ਉਹ ਪਹਿਲਾਂ ਕਿਹੜੇ 16 4 28 ਸੀ ਨਾ? ਹਾਂਜੀ, ਇਹ 16 9 30 ਦਾ ਆਪਣਾ ਆ ਗਿਆ ਰਿਲਾਇੰਸ ਕੰਪਨੀ ਦਾ ਟਾਇਰ।
ਇਹ 16 9 30 ਹੈ। ਉਹ ਸਿੰਪਲ ਹੈ।
ਅੱਛਾ, ਆਹ ਸੈਂਪਲ ਟਾਇਰ ਆ ਗਿਆ ਆਪਣਾ 18 ਦਾ,
ਇਹ 18 ਕਰਦੀ ਹੈ।
ਇਹ ਸੈਂਪਲ ਦੇ ਵਿੱਚ ਆ ਗਿਆ। ਚਲੋ ਦੇਖਦੇ ਹਾਂ ਕਿਹੜੇ ਡਿਸਾਈਡ ਹੁੰਦੇ ਆਪਣੇ ਟਾਇਰ। ਕਿਹੜਾ ਟਾਇਰ ਆ ਗਿਆ?
ਇਹ ਆਪਣਾ ਆ ਗਿਆ ਜੀ 16 28।
ਅੱਛਾ, 16 9 28। ਆਹ ਕਿਹੜਾ ਟਾਇਰ ਆ?
ਇਹ 16 30।
16 9 30। ਦੇਖੋ ਸੱਜਣੋ, ਇਹਨਾਂ ਦਾ ਇੰਨਾ ਆਪਸ ਵਿੱਚ ਡਿਫਰੈਂਸ ਆ। ਤੇ ਇੱਧਰ ਜੋ ਟਾਇਰ ਆਪਣਾ ਆ ਗਿਆ 18 ਦਾ, ਇਹ ਆਪਣਾ ਮੇਨ ਪੱਕਾ ਟਾਇਰ ਆ ਗਿਆ। ਇਹ 'ਚ ਰੇਡੀਅਲ ਟਾਇਰ ਵੀ ਮਿਲ ਜਾਂਦਾ, ਪਰ ਲੇਕਿਨ ਉਹ ਰੇਡੀਅਲ ਟਾਇਰ ਇਹਨਾਂ ਕੋਲ ਫਿਲਹਾਲ ਹਾਜ਼ਰ ਨਹੀਂਗਾ। ਤੇ ਚਲੋ ਦੇਖਦੇ ਆਪਾਂ, ਡਿਸਾਈਡ ਕਰਦੇ ਹਾਂ ਕਿਹੜਾ ਟਾਇਰ ਆਪਾਂ ਲੈਂਦੇ ਹਾਂ। ਇੱਕ ਇੱਧਰ ਆਪਾਂ ਲੰਘੇ ਜਾਂਦੇ ਸੀਗੇ, ਤੇ ਜਰੂਰ ਤੁਸੀਂ ਬਲੌਗ 'ਚ ਦੱਸਣਾ ਆਪਾਂ ਨੂੰ ਕਮੈਂਟ ਕਰਕੇ ਵੀ ਆਹ ਟਰੈਕਟਰ ਕਿਹੜਾ ਏ, ਗੈਸ ਕਰਕੇ ਦੱਸਣਾ ਕਿਹੜਾ ਟਰੈਕਟਰ ਆ। ਜੋ ਇਸ ਟਾਈਮ ਖੜੇ ਆਪਾਂ ਬਰਨਾਲਾ, ਕਿਉਂਕਿ ਬਰਨਾਲਿਓਂ ਹੀ ਆਪਾਂ ਨੂੰ ਟਾਇਰ ਮਿਲਿਆ। ਉੱਥੋਂ ਕੋਟਕਪੂਰੇ, ਮੋਗਾ, ਮਲੋਟ ਤੋਂ ਟਾਇਰ ਨਹੀਂ ਆਪਾਂ ਨੂੰ ਮਿਲੇ। ਸੋ ਆਪਾਂ ਵਿੱਕੀ ਟਾਇਰ ਤੇ ਖੜੇ ਆ, ਜੋ ਪੁਰਾਣਾ ਬੱਸ ਸਟੈਂਡ ਆ, ਪੁਰਾਣੇ ਬੱਸ ਸਟੈਂਡ ਦੇ ਵਿੱਚ ਖੜੇ ਆ। ਬਾਕੀ ਤੁਹਾਨੂੰ ਬੋਰਡ ਤੇ ਨਿਗਾਹ ਮਰਾ ਦਿੰਦਾ, ਆ ਨੰਬਰ ਆ ਰਿਹਾ ਇਹਨਾਂ ਦਾ। ਤੇ ਜੋ ਟਾਇਰ ਡਿਸਾਈਡ ਕੀਤੇ ਆ ਬਾਈ ਨੇ, ਇਹ ਆਪਣਾ ਹੈਗਾ ਪੱਕਾ ਟਾਇਰ BKT ਦਾ। ਤੇ ਸੋ ਆਪਣਾ ਇਹ ਟਾਇਰ ਆ ਗਿਆ ਆਪਣਾ ਰੇਡੀਅਲ ਦਾ।
ਚਲੇ ਗਿਆ ਬਾਅਦ ਚ ਪਾ ਲਓ।
ਹੂੰ
ਉਹਨਾਂ ਕਿਹੜਾ ਵੇਚਦਾ
ਹੂੰ
ਉਹ ਤੇ ਗਿਆ ਨਾ ਟਰੈਕਟਰ ਜਿਹੜੇ ਠੀਕ ਹੈ।
ਚਲੋ ਆਹ ਸਾਈਜ਼ ਦੇਖੋ।
ਨਹੀਂ, ਇਹ ਟਾਇਰਾਂ ਵਾਲੇ ਨਹੀਂ।
ਲਓ ਚੱਕੋ ਸੱਜਣੋ, ਹੋ ਗਏ ਆਪਣੇ BKT ਦੇ ਟਾਇਰ ਫਿੱਟ। ਆ ਦੇਖੋ, ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਲੈ ਕੇ ਇਹਨਾਂ ਨੂੰ ਲੋਡ ਕਰਕੇ ਰੂਪ ਐਗਰੋ ਦੇ, ਜਿੱਥੇ ਆਪਣਾ ਟਰੈਕਟਰ ਦੇ ਪਲੇਟਫਾਰਮ ਲੱਗ ਰਹੇ ਨੇ। ਤੇ ਚਲੋ ਕਰਦੇ ਹਾਂ ਫਿੱਟ ਜਲਦੀ ਜਲਦੀ ਆਪਾਂ, ਤੇ ਤੁਹਾਨੂੰ ਉੱਥੇ ਚੱਲ ਕੇ ਆਪਾਂ ਟਰੈਕਟਰ ਦਾ ਦਿੰਨੇ ਆ ਰਿਵਿਊ। ਸੋ ਅਗਲੇ ਬੰਨੇ ਆਪਾਂ ਟਾਇਰ ਪਾਇਆਗਾ, ਇਹ ਕਿੰਨਾ ਗਾ? 1016 ਦਾ BKT company ਦਾ। ਤੇ ਜੋ ਰਿਮ ਵੀ ਆਪਾਂ ਨਵੇਂ ਲੈ ਲਏ ਨੇ, ਤੇ ਬਾਕੀ ਦੂਜਾ ਟਾਇਰ ਆਪਣਾ ਫਿੱਟ ਹੋ ਚੁੱਕਿਆ ਹੈਗਾ। ਬਾਕੀ ਦੱਸਿਓ ਕਿੱਦਾਂ ਫਿੱਟ ਹੋਇਆਗਾ, ਬਾਕੀ ਤੁਹਾਨੂੰ ਟਰੈਕਟਰ ਦੇ ਨਾਲ ਜਾ ਕੇ ਦਿਖਾਵਾਂਗੇ ਲਾ ਕੇ।
ਚਲੋ ਜੋ ਆਪਾਂ ਫਸਟ ਕੋਟ ਲਾਉਨੇ ਆ ਅੰਦਰਲੀ ਸਾਈਡ, ਕਿਉਂਕਿ ਵਿਚਲੇ ਪਾਸੇ ਆਪਣਾ ਇੱਕ ਵਾਰੀ ਲਾਇਆ ਸੀਗਾ, ਫੇਰ ਇੱਕ ਕੋਟ ਲਾਵਾਂਗੇ ਅੰਦਰਲੇ ਪਾਸੇ, ਕਿਉਂਕਿ ਇਹ ਸਾਨੂੰ ਵਾਰ-ਵਾਰ ਕਈ ਵਾਰੀ ਦੋ ਵਾਰੀ ਤਿੰਨ ਵਾਰੀ ਕੋਟ ਲਾਉਣਾ ਪੈਂਦਾ, ਕਿਉਂਕਿ ਫਿਨਿਸ਼ਿੰਗ ਦੇਖਣੀ ਪੈਂਦੀ ਇਹਦੀ। ਤੇ ਚਲੋ ਆਪਾਂ ਹੁਣ ਪਹਿਲਾਂ ਇੱਕ ਕੋਟ ਲਾਤਾ ਸੀ ਅੰਦਰਲੀ ਸਾਈਡ, ਹੁਣ ਦੂਜਾ ਕੋਟ ਆਪਾਂ ਅੰਦਰਲੀ ਸਾਈਡ ਲਾਉਨੇ ਆ। ਬਾਹਰਲੀ ਸਾਈਡ ਹਜੇ ਕੁਝ ਨਹੀਂ ਮਾਰਿਆ ਇਹਦੇ, ਬਾਹਰਲੀ ਸਾਈਡ ਇਹਦੇ ਫਾਈਨਲ ਬਾਅਦ ਚ ਕਰਾਂਗੇ, ਕਿਉਂਕਿ ਸਹੀ ਸਾਈਡ ਇਹਦਾ ਹਾਗਾ ਜਿਹੜਾ ਮੱਚ ਵੱਜਿਆ ਵਾ, ਕਿਉਂਕਿ ਆ ਇਹਦਾ ਬੇਸ ਕੋਟ ਮਾਰਿਆ ਵਾ। ਤੇ ਚਲੋ ਕਰਦੇ ਆ ਸੈਟਿੰਗ। ਜੋ ਅੱਜ ਫਸਟ ਕੋਡ ਲੱਗ ਰਿਹਾ ਆਪਣਾ ਪੇਂਟ ਦਾ, ਬਾਕੀ ਫਿਨਿਸ਼ਿੰਗ ਕੋਡ ਇੱਕ ਵਾਰੀ ਹੋਰ ਦੇਵਾਂਗੇ ਕੱਲ ਨੂੰ। ਬਾਕੀ ਇੱਕ ਕੋਡ ਨਹੀਂ, ਚਮਕ ਦੇਖੋ ਕਿੰਨੀ ਬਣੀ ਆ, ਕਿਉਂਕਿ ਆ ਚਮਕ ਦੇਖੋ, ਹਜੇ ਤਾਂ ਅੱਜ ਪਹਿਲਾ ਕੋਡ ਲਾਇਆ ਆ, ਤੁਸੀਂ ਚੈੱਕ ਕਰ ਸਕਦੇ ਹੋ ਜੋ ਵੀਡੀਓ ਦਾ ਸਾਰਾ ਦੇਖ ਰਿਹਾ ਵਿੱਚ। ਚਲੋ ਬਾਕੀ ਆਪਾਂ ਜੋ ਟਾਪੇ ਦੇ ਵਿੱਚ ਵੀ ਵੱਜ ਚੁੱਕਿਆ ਆਪਣਾ ਪੇਂਟ।
ਆ ਤਾਂ ਯਾਰ ਬਾਕੀ
ਚਲੋ ਜੋ ਆਪਾਂ ਪੀਟੀਓ ਪਲੇਟ ਵੀ ਖੋਲਦੇ ਆ, ਕਿਉਂਕਿ ਜੋ ਅਸੀਂ ਪਾਰਟ ਕੱਲਾ ਕੱਲਾ ਕਰਕੇ ਚੈੱਕ ਕਰਦੇ ਹਾਂ। ਹੁਣ ਕੋਈ ਕਰੋ ਤੁਸੀਂ ਗੇਟ ਆਪਾਂ ਇਦਾਂ ਵੀ ਧੋ ਦਿੰਦੇ, ਪਰ ਲੇਕਿਨ ਨਹੀਂ, ਲੀਵਰ ਲੂਵਰ ਕੱਢ ਕੇ ਐਨ ਚੈਕਿੰਗ ਕਰਾਂਗੇ ਹਰ ਪਾਰਟ ਦੇ ਕੱਲੇ ਦੇ ਕੱਲੇ ਦੇ ਬਰੀਕੀ ਦੇ ਬਰੀਕੀ। ਇਸੇ ਤਰ੍ਹਾਂ ਲੀਵਰ ਦੀ ਸੀਲ ਵਗੈਰਾ ਨਵੀਂ ਪਾ ਕੇ ਫੇਰ ਫਿੱਟ ਕਰਾਂਗੇ, ਓਨਲੀ ਸਪ੍ਰਿੰਗ ਪਾ ਕੇ ਨਵਾਂ, ਕਿਉਂਕਿ ਤਾਂ ਹੀ ਸਾਡਾ ਇੰਨਾ ਖੋਲਣ ਦਾ ਮਤਲਬ ਹੁੰਦਾਗਾ, ਕਿਉਂਕਿ ਹੁੱਕ ਵਗੈਰਾ ਤਾਂ ਹੀ ਉਤਾਰਦੇ ਆ। ਹਰ ਬੋਲਟ ਦੀ ਚੈਕਿੰਗ ਕਰਨੀ, ਕੋਈ ਸਲਿੱਪ ਤਾਂ ਨਹੀਂ, ਕੋਈ ਲੂਜ਼ ਤਾਂ ਨਹੀਂ, ਬਾਕੀ ਸਾਰਾ ਪਾਰਟ ਚੈੱਕਅਪ ਕਰਕੇ ਦੱਸਦੇ ਆ। ਹੁਣ ਇਹ ਤੋਂ ਬਾਅਦ ਪੀਟੀਓ ਲੀਵਰ ਖੋਲ ਕੇ ਦੇਖੋ, ਸੀਲ ਵਗੈਰਾ ਸਾਰੀ ਪਾ ਕੇ ਚੈੱਕ ਕਰ ਕਰਕੇ ਕਸਾਂ ਨਾ ਕਿ ਇਦਾਂ। ਤੇ ਚਲੋ ਬਾਕੀ ਆਪਾਂ ਗੇਅਰ ਗੂਰ ਟਾਪਾ ਵੇ ਧੋ ਕੇ ਇਸ ਤੋਂ ਬਾਅਦ ਇਹਦਾ ਲੀਵਰਾਂ ਦੀ ਚੈਕਿੰਗ ਕਰਦੇ ਆ। ਜੇ ਆਪਣੀ ਕੋਈ ਵਿੱਚ ਫਾਲਟ ਹੋਇਆ ਤਾਂ ਕਰਾਂਗੇ, ਤੇ ਨਹੀਂ ਆਪਾਂ ਇਦਾਂ ਹੀ ਫਿੱਟ ਕਰਦੇ ਆਂ।
ਚਲ ਜੋ ਆਪਾਂ ਪੈਡਲ ਸ਼ਾਫਟ ਦੇ ਸੁਰਾਖ ਸਰੂ ਵਗੈਰਾ, ਕਿਉਂਕਿ ਸਾਰੇ ਨਿੱਪਲ ਆਪਾਂ ਚਾਲੂ ਕਰਾਂਗੇ ਫੇਰ ਹੀ, ਕਿਉਂਕਿ ਟਰੈਕਟਰ ਜੋਬ ਕਰਨ ਦਾ ਫਾਇਦਾ ਹੁੰਦਾ। ਕਿਉਂਕਿ ਜੇ ਆਪਾਂ ਹੁਣ ਅੱਧੇ ਨਿੱਪਲ ਛੱਡ ਤੇ ਗਲੀਸ ਕਰਨੋਂ ਤਾਂ ਫੇਰ ਉਹ ਕੰਮ ਕਰਨ ਦਾ ਸਵਾਦ ਥੋੜਾ ਹੁੰਦਾ ਗਾ। ਹੁਣ ਇਸ ਟਰੈਕਟਰ ਦੇ ਹਰ ਪਾਰਟ, ਹਰ ਪੁਰਜੇ ਨੂੰ, ਹਰ ਪਾਰਟ ਨੂੰ ਗਰੀਸ ਆਊਗਾ, ਹਰ ਨਿੱਪਲ ਨਵਾਂ ਲਾਵਾਂਗੇ। ਕਹਿਣ ਦਾ ਮਤਲਬ ਜਿੱਦਾਂ ਨਵਾਂ ਏਜੰਸੀ ਜੋ ਟਰੈਕਟਰ ਆਉਂਦਾ ਉਦਾਂ ਹੀ ਨਿੱਪਲ ਆਪਾਂ ਚਾਲੂ ਕੀਤੇ ਸਾਰੇ ਇਸ ਟਰੈਕਟਰ ਦੇ, ਕਿਉਂਕਿ ਇਦਾਂ ਨਹੀਂਗਾ ਵੀ ਕੋਈ ਤੁਹਾਡਾ ਨਿੱਪਲ ਬੰਦ ਰਹੂਗਾ ਤੇ ਅਸੀਂ ਕੰਮ ਨਹੀਂ ਕੀਤਾ, ਕਿਉਂਕਿ ਇਹ ਚੀਜ਼ਾਂ ਬਰੀਕੀ ਹੁੰਦੀਆਂ। ਇਹ ਮੇਨ ਕੰਮ ਹੁੰਦਾ ਗਾ ਸਫਾਈ ਦਾ ਕੰਮ ਕਰਨ ਟਰੈਕਟਰ ਦੇ। ਚਲੋ ਫਿਟਿੰਗ ਕਰਨ ਨੂੰ ਤਾਂ ਚਲੋ ਹਰ ਬੰਦਾ ਹੀ ਕਰਦਾ, ਪਰ ਲੇਕਿਨ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਜੋ ਧਿਆਨ ਦਿੰਦਾ ਗਾ ਉਹੀ ਬੰਦਾ ਕਾਮਯਾਬ ਹੁੰਦਾ। ਤੇ ਚਲੋ ਇਸੇ ਤਰ੍ਹਾਂ ਕਰਦੇ ਹਾਂ ਸਫਾਈ ਆਪਾਂ ਇਹਦੀ ਸਾਰੇ ਟਰੈਕਟਰ ਦੀ। ਜੋ ਆਪਣੀ ਹਾਂਡੀ ਵਗੈਰਾ ਸਾਰੀ ਵਾਸ਼ ਹੋ ਗਈ, ਆ ਦੇਖੋ ਸਾਰੀ ਹਾਂਡੀ ਆਪਣੀ ਵਾਸ਼ ਹੋ ਚੁੱਕੀ ਹੈ। ਬਾਕੀ ਇਸ ਟਰੈਕਟਰ ਦਾ ਆਪਣਾ ਪਾਰਟਸ ਆ ਚੁੱਕਿਆ ਹੈਗਾ, ਜੋ ਟਿਊਬ ਵਗੈਰਾ ਵੀ ਆਪਣੇ ਵਾਸ਼ ਹੋ ਗਏ ਨੇ। ਚਲੋ ਇਸ ਤੋਂ ਬਾਅਦ ਕਰਦੇ ਹਾਂ ਇਹਦੀ ਫਿਟਿੰਗ, ਤੇ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਫਿਟਿੰਗ ਵਿਖਾਵਾਂਗੇ ਇਹਦੀ, ਜੋ ਪਿਨੀਅਨ ਦੀ ਤੇ ਜੋ ਆਪਾਂ ਐਕਸਲਾਂ ਦੀ ਫਿਟਿੰਗ ਕਰਦੇ ਹਾਂ ਤੇ ਕਿੱਦਾਂ ਕਰਦੇ ਹਾਂ। ਬਾਕੀ ਜੋ ਤੁਹਾਨੂੰ Swaraj ਦਾ ਜੋ ਪੇਂਟ ਦੀ ਫਿਨਿਸ਼ਿੰਗ ਆ ਗਈ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਜੋ ਆਪਾਂ ਵਿੱਕੀ ਭਾਈ ਦੇ ਟਰੈਕਟਰ ਦਾ ਤਿਆਰ ਕਰ ਰਹੇ ਹਾਂ, ਕਿਉਂਕਿ ਅੱਜ ਉਹ ਫਾਈਨਲ ਕੋਡ ਉਹਦੇ ਉੱਪਰ ਲੱਗ ਚੁੱਕਿਆ ਹੈਗਾ। ਬਾਕੀ ਸ਼ੋਅ ਵਗੈਰਾ ਆਪਣੀ ਤਿਆਰ ਹੋ ਚੁੱਕੀ ਆ, ਬਾਕੀ ਤੁਹਾਨੂੰ ਦਿਖਾ ਦਿੰਨੇ ਆ ਸਾਰੇ, ਕਿਉਂਕਿ ਹਜੇ ਪਾਲਿਸ਼ ਵਗੈਰਾ ਹੋਣੀ ਆ ਸਾਰੀ। ਆਪਾਂ ਕੇਰਾਂ ਇਹਦੀ ਫਿਨਿਸ਼ਿੰਗ ਜੋ ਆਈ ਹੈ ਤੁਹਾਨੂੰ ਉਹ ਦਿਖਾਈ ਜਾਂਦੇ ਆ।
ਇਹ ਫਰੰਟ ਗ੍ਰਿਲ ਆ ਗਈ ਆਪਣੀ। ਬਾਕੀ ਆਪਣੇ ਪੱਲੇ ਵਗੈਰਾ ਵੀ ਤਿਆਰ ਹੋ ਚੁੱਕੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਪਣੇ ਪੱਲੇ ਵਗੈਰਾ ਆਪਣੇ ਤਿਆਰ ਹੋ ਚੁੱਕੇ ਨੇ। ਸਾਰਾ ਆਪਣਾ ਪੱਲਾ ਵਗੈਰਾ ਵੀ ਹੋ ਚੁੱਕਿਆ ਹੈਗਾ, ਕਿਉਂਕਿ ਇਹਦੇ ਉੱਪਰ ਡਸਟ ਪੈ ਗਈ, ਕਿਉਂਕਿ ਇਹਨੂੰ ਪਾਲਿਸ਼ ਕਰਨ ਵੇਲੇ ਆਪਾਂ ਡਸਟ ਹਟਾਵਾਂਗੇ ਇੱਥੇ, ਕਿਉਂਕਿ 2 ਦਿਨ ਹੋ ਗਏ ਇਹਨੂੰ ਤਿਆਰ ਕੀਤੀ ਪਈ ਨਿਸ਼ਾ ਦੂਜੀ ਨੂੰ ਸ਼ੋਅ ਨੂੰ। ਚਲੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ, ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ ਦੇ ਵਿੱਚ ਤੁਹਾਨੂੰ ਜੋ ਪਾਰਟ ਨੰਬਰ 3 ਆਊਗਾ ਆਪਣਾ, ਉਹਦੇ ਵਿੱਚ ਤੁਹਾਨੂੰ sonalika ਦੇ ਐਕਸਲ ਦੀ, ਪਿਨੀਅਨ ਦੀ, ਕਰਾਉਣ ਦੀ ਤੇ ਜੋ ਸਟਾਰ ਵਾਸ਼ਲ ਸਟਾਰ ਦੀ ਫਿਟਿੰਗ ਕਰਦੇ ਆ ਉਹਦੇ ਬਾਰੇ ਦੱਸਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।